ਉਹ ਦੇਖੀ ਸੱਟ ਵਾਲੀ ਸੀ। ਹੌਲੀ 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 ਆ ਜਾ। ਦੇਖੋ ਇਹ ਭਾਰਾ ਬਹੁਤ ਜ਼ਿਆਦਾ ਹੈਗਾ, ਚਾਰ ਚਾਰ ਕਿਲੋ ਦਾ ਤਾਂ ਹੈਗਾ ਇਹ। ਇਹ ਕਦੇ ਲੜਾ ਕੇ ਨਹੀਂ ਦੇਖਿਆ?
ਮਾਰਦਾ ਚੱਕ ਕੇ ਦੋ ਜੀ ਮਾਰਦਾ।
ਅੱਛਾ ਅੱਛਾ, ਆਹ ਟਰੋਫੀ ਜਿੱਤੀ ਆ ਮੁਰਗੇ ਨੇ।
ਜਿੱਤ ਕੇ ਲਿਆ ਸੀ ਇੱਕ ਜ਼ਿਮੀਂਦਾਰਾਂ ਨੂੰ। ਅਸੀਂ ਜੈਤੀ ਜ਼ਿਮੀਂਦਾਰਾਂ ਨੂੰ, ਮੈਂ ਕਿਹਾ ਸਾਡੇ ਤੇ ਕੋਠਾ ਵੀ ਸਾਡੇ ਵੀ ਖਰਾਬ ਹੋ ਜਾਣਗੇ।
ਜੱਟਪੁਰਾ ਕਾਇਮ ਹੈ। ਤਾਂ hello guys, welcome back my channel. ਅੱਜ ਦੇ ਵਲੌਗ ਅੰਦਰ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਹੈ। ਇਹ ਆਪਣਾ ਹੈਗਾ ਦੋ ਹਜ਼ਾਰ ਪੱਚੀ ਦਾ ਪਹਿਲਾ ਵਲੌਗ ਤੇ ਆਏ ਆ ਜੀ ਆਪਾਂ ਮੁਰਗੇ ਦੇਖਣ। ਤੇ ਉਹ ਦੇਖੋ ਮੁਰਗੇ ਫਿਰੀ ਜਾਂਦੇ ਆ। ਚੂਚੇ ਚਾਚੇ ਆ ਆਪਣਾ ਮਿੱਤਰ ਫੜੇਗਾ ਵੀ ਮੁਰਗਾ ਮਰਗਾ ਅੱਜ ਕੋਈ? ਕਿਉਂ ਡਰ ਲੱਗਦਾ ਯਾਰ?
ਤੜ ਮਾਰਦੇ
ਮੈਂ ਰੱਖਣੇ ਆ ਮੁਰਗੇ ਤੇ ਜਿਹਨੂੰ ਬਾਹਲੀ ਨੌਲੇਜ ਹੈਗੀ ਆ, ਜਿਹਨੇ ਰੱਖੇ ਹੋਏ ਮੁਰਗੇ, ਤੇ ਪਲੀਜ਼ ਮੈਨੂੰ ਦੱਸ ਦਿਓ। ਤੇ ਮੈਂ ਦੇਖਣਾ ਹੈਗਾ ਕਿਹੜੀ ਆਪਾਂ ਨਸਲ ਜੀ ਰੱਖੀ ਹੈ ਮੁਰਗਿਆਂ ਦੀ, ਕਿਹੜੀ ਬੈਸਟ ਆ। ਸਿਆਲ ਹੈਗਾ, ਚੂਚੇ ਲਵਾਂਗੇ ਆਪਾਂ। ਤੇ ਚੂਚੇ ਜੇ ਫਿਰੀ ਜਾਂਦੇ ਆ ਉੱਥੇ ਤੇ ਆਪਾਂ ਦੇਖਣ ਹੀ ਆਏ ਆ, ਨਾਲੇ ਤੁਹਾਨੂੰ ਦਿਖਾਉਣੇ ਆ ਕਿਹੜੇ ਕਿਹੋ ਜਿਹੇ ਨੇ ਇਹਨਾਂ ਲਵੇ ਮੁਰਗੇ। ਉਹਦੇ ਘੱਟ ਦੇਖੇ ਸੀ, ਅੱਜ ਆਪਾਂ ਸਾਰੇ ਦੇਖ ਕੇ ਜਾਂਦੇ ਆ। ਚੱਲੀਏ ਦੇਖੀਏ, ਚਲੋ। ਉਹ ਵਾਲਾ ਚੂਚਾ ਯਾਰ ਫੜ ਕੇ ਦੇਖਾਂ ਯਾਰ। ਆਏ ਦੇਖੀਏ, ਆਏ ਦੇਖੀਏ। ਉਹ ਤਾਂ ਬਹਿ ਗਿਆ ਟਿਕ ਕੇ, ਉਹਨੂੰ ਫੜਦੇ ਆ।
ਕੜਾਕ ਨਾ
ਉਹ ਮੁਰਗੀ ਦਾ ਬਈ ਭੈੜੀ ਆ, ਉਹ ਮਾਰਦੀ ਆ। ਤੇ ਹੁਣ ਆਪਾਂ ਆਹ ਫੜ ਕੇ ਦੇਖਦੇ ਆ ਕਿਹੜਾ ਇਹ।
ਕੜਾਕ ਨਾ
ਫੜੀ, ਫੜ ਕੇ ਦੇਖਾਂ। ਫੜੀ ਫੜੀ ਇਹਨੂੰ।
ਚੂਚਾ ਹੀ ਫੜ ਲੈ।
ਉਹ ਡਰ ਜਾ ਲੱਗਦਾ, ਕਦੇ ਫੜਿਆ ਨਹੀਂ ਹੈਗਾ।
ਤੜ ਮਾਰੂ ਮਾਰੂਗੀ
ਨਹੀਂ, ਕੁਛ ਨਹੀਂ ਕਹਿੰਦੀ ਇਹਦਾ। ਇਹ ਉਹ ਮੁਰਗੀ ਆ, ਪਹਿਲਾਂ ਮੈਂ ਆਇਆ ਸੀ ਤੁਹਾਨੂੰ ਦਿਖਾਈ ਜਿਹੜੀ ਮੁਰਗੀ, ਉਹਦੇ ਚੂਚੇ ਚੂਚੇ ਕੱਢਤੇ ਨੇ। ਦੇਖੋ ਨਿੱਕੇ ਨਿੱਕੇ ਚੂਚੇ।
ਮਾਰੂ ਤੜ ਓਏ।
ਨਹੀਂ ਮਾਰਦੀ। ਫੜੀ ਓਏ, ਕੁਛ ਨਹੀਂ ਕਹਿੰਦੀ। ਉਹ ਫੜ
ਉਹ ਦੇਖ ਤੜ ਮਾਰੂਗੀ।
ਅੱਗੇ ਭਲਵਾਨ ਵਾਧਾ ਹੋਏ ਚੂਚਿਆਂ ਚੂਚਿਆਂ ਤੋਂ। ਚੂਚਾ ਫੜ ਕੇ ਲੈ ਓਏ, ਤੈਨੂੰ ਮੰਨ ਜੂ ਮੰਨ ਜੂ, ਕੁਛ ਨਹੀਂ ਕਹਿੰਦੀ ਉਹ, ਮੰਨ ਜੂਗਾ।
ਮੁਰਗੀ ਫਿਰਦੀ ਐ।
ਚੂਚਾ ਫੜ ਲਿਆ ਜੇ। ਉਹ ਬਹਿ ਗਈ ਓਏ ਤਾਂ। ਆਹ ਦੇਖੋ ਵੀ ਇਹ ਚੂਚੇ ਨਿਕਲੇ ਇਹਦੇ। ਜਾਂ ਫੜ ਓਏ ਲੱਖੀ। ਇੱਧਰ ਕਹਿੰਦੇ ਫੜਨ ਜਾਂਦਾ। ਇਹ ਮੂਹਰੇ ਮੂਹਰੇ ਤੋਰੀ ਜਾਂਦੀ ਆ ਨਾਲ,
ਔਖਾ ਜਿਹਾ ਝਾਕਦੀ ਆ ਮੁਰਗੀ।
ਔਖਾ ਝਾਕਦੀ ਆ। ਉਹ ਦੇਖੋ
ਇਹਨੂੰ ਕਹੀਏ ਬੱਚੀ।
ਕਹਿ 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 ਜਵਾਕ ਜੀ ਨੂੰ ਪੰਪ ਭਰਦੇ ਆ, ਇਹ ਕੁਛ ਕਰ ਸਕਦਾ ਕਿਉਂ ਇਹਨਾਂ ਦੇ ਰੱਖੇ ਹੋਏ ਨਾ। ਤੇ ਸਾਨੂੰ ਲੱਗ ਰਿਹਾ ਡਰ, ਕਿਉਂ ਮਾਰਦੀ ਭੈੜਾ, ਬਾਕੀ ਸਿਆਲ ਦਾ ਟਾਈਮ ਆ। ਬੱਕਰੀ ਕਿੱਧਰ ਕੱਲੀ ਤੁਰੀ ਫਿਰਦੀ ਆ ਓਏ? ਮੈਂ ਆਊਗੀ ਆਊਗੀ ਓਏ ਆਊਗੀ।
ਹਮ
ਇਹ ਕਿੱਧਰ ਵਿਚਾਰੀ? ਬਸ
ਸਾਲਾ ਮੈਂ
ਬਸ ਬਸ ਆਮੀ ਆਣੇ ਬੱਕਰੀ ਪਹਾੜੀ ਹੈ।
ਪਹਾੜੀ ਬੱਕਰੀ ਆ। ਉਹ ਲਈ ਫਿਰਦੀ ਆ ਉਹ ਪਿੱਛੇ।
ਹੈਂ ਚੂਚੇ, ਡਰ ਬਹੁਤ ਜ਼ਿਆਦਾ ਲੱਗ ਰਿਹਾ। ਖੁਰਲੀ ਚ ਖਾਸੇ ਫਿਰਦੇ ਆ ਯਾਰ, ਉਹ ਦੇਖੋ ਫੜੀ ਇੱਕ ਅੱਧਾ,
ਉਹਦੀ ਆ ਜਾਂਦੀ ਆ।
ਉਹ ਕੁਛ ਨਹੀਂ ਕਹਿੰਦੀ।
ਆ ਗਈ ਭੈਣ ਇੱਧਰ।
ਆ ਦੇਖੋ ਕੁੱਤਾ ਜਿਹਾ। ਐਂ ਕਰ, ਇੱਕ ਟਰਾਈ ਨਾ ਤੂੰ ਕਰ ਲੈ, ਇਦੋਂ ਬਾਅਦ ਮੈਂ ਚੱਕ ਕੇ ਦੇਖੂੰ, ਦੇਖਾਂ ਕਿਹੜਾ ਚੱਕ ਸਕਦਾ। ਤੇ ਇੱਧਰ ਸਾਰੇ ਜਣੇ ਦੇਖ ਰਹੇ ਆ, ਡਰ ਰਿਹਾ ਦੇਖੋ। ਇਹ ਤਾਂ ਮੈਂ ਚੱਕ ਲੂੰਗਾ। ਤੇ ਉਹ ਸਾਹਮਣੇ ਆਪਣਾ ਹੈਗਾ ਪਹਿਲਾ ਟਾਸਕ, ਚੂਚੇ ਚੱਕਣੇ ਆ। ਜਾਂ ਚੱਕ ਓਏ, ਆ ਰਹਿ ਗਿਆ, ਆ ਰਹਿ ਗਿਆ ਬਿਰਲਾ ਜਿਹਾ, ਚੱਕ ਲੈ। ਉਹ ਨਾਲ ਲੜ ਗਿਆ ਓਏ, ਜਿਹੜਾ ਮਰਜੀ। ਏ ਵਾਹ ਓਏ, ਓ ਵਾਹ, ਚੱਕ ਲਾ। ਓ ਵਾਹ ਓਏ, ਯੋਧੇ ਆ ਮੰਨ ਗਏ। ਦੇਖੋ ਯਾਰ ਆ ਮੁਰਗੀ ਆ, ਦੇਖੋ ਚੈੱਕ ਚੈੱਕ। ਇਹ ਇਹਨੇ ਹੁਣੀ ਦਿੱਤੇ ਆ ਬੱਚੇ ਤੇ ਸਹੀ ਹੈ ਯਾਰ। ਉਹ ਉਹ ਵਾਲਾ ਪਹਿਲਾਂ ਵਾਲੀ ਵੀਡੀਓ 'ਚ ਦਿਖਾਇਆ ਸੀ, ਕਿਉਂਕਿ ਉਹਨਾਂ 'ਚ ਫੜ ਕੇ ਦਿਖਾ ਯਾਰ, ਜਿਹੜੇ ਉਹ ਫਿਰਦੇ ਆ ਵੱਡੇ ਸਾਰੇ।
ਇਹਨਾਂ
ਇਹਨਾਂ 'ਚੋਂ ਬਾਹਲੇ ਜ਼ਬਰਦਸਤ ਹੈ ਇਹ, ਚਲਾਕ ਚਲਾਕ ਹੀ ਬਾਹਲੇ ਆ ਇਹ, ਬਾਹਲੇ ਨਜਾਇਜ਼। ਕਿਉਂ ਹਲਕੇ ਵੀ ਇੱਕ ਇਹ ਉਹਦੀ ਭੱਜ ਜਾਂਦੇ ਆ ਮਾੜੇ ਜਿਹੇ ਨਾਲ। ਉਹ ਦੇਖੋ ਉਹ ਦੇਖੋ ਉਹ ਦੇਖੋ, ਇਹ ਇੱਧਰ ਹੀ ਮੈਂ ਹੋ ਜਾਣਾ।
ਆਪਾਂ ਇਹਨਾਂ ਦਾ ਬਾਣਾ ਵਿੱਚ ਦੀ ਹੋ ਗਏ।
ਉਹ ਦੇਖੋ, ਉਹ ਲੰਘ ਗਏ, ਉਹ ਭੱਜ ਗਿਆ। ਆ ਖੜਾ, ਆ ਜਾ।
ਫੜ ਤਾਂ ਲੈ।
ਮੋਬਾਈਲ ਹੱਥ 'ਚ, ਮੋਬਾਈਲ ਹੱਥ 'ਚ ਤਾਂ ਕਰਕੇ ਨਹੀਂ ਹੋੜਿਆ।
ਪੱਕ ਪੱਕ ਹੀ ਕਰਾਈ ਜਾਂਦਾ।
ਆਏ ਓਏ, ਜਮਾ ਕੋਲੋਂ ਦੀ ਲਗਾਤਾ ਮੋਬਾਈਲ ਸੀ ਹੱਥ 'ਚ।
ਉਹ ਚੂਚਾ ਫੜਨਾ ਹੁਣ, ਮੁਰਗੀ ਤਾਂ ਫੜ ਲਈ।
ਹਾਏ ਹਾਏ, ਇਹ ਚੂਚਾ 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 ਉਹ ਭੱਜ ਗਿਆ। ਉਹ ਫੜ ਲਿਆ, ਉਹ ਫੜ ਲਿਆ, ਆ ਗਿਆ ਹੱਥ 'ਚ। ਲੋ ਸਰ, ਆ ਗਿਆ ਉਹ ਚੂਚਾ।
ਮੁਰਗੀ ਵੀ ਆ ਗਈ।
ਮੁਰਗੀ ਵੀ ਆ ਗਈ। ਚਾ ਕਰੋ ਚੈੱਕ ਨਿੱਕਾ ਜਿਹਾ। ਆਂਟੀ, ਕਿੰਨੇ ਕ ਦਿਨ ਹੋ ਗਏ ਇਹਨੂੰ?
ਚਾਰ ਚਾਰ ਦਿਨਾਂ ਦੇ।
ਚਾਰ ਚਾਰ ਦਿਨ ਹੀ ਹੋਇਆ। ਆ ਦੇਖੋ, ਚਾਰ ਚਾਰ ਦਿਨਾਂ ਦੀ ਆ। ਲੋ ਜੀ ਤੁਹਾਡਾ ਚੂਚਾ। ਤੇ ਹੁਣ ਆਪਾਂ ਕੋਈ ਲੜਾਈ ਵਾਲਾ ਫੜਦੇ, ਲੜਾਈ ਵਾਲਾ ਫੜਦੇ। ਇੱਧਰ ਹੁਣ ਲੜਾਈ ਵਾਲਾ ਵੱਡਾ ਫੜ ਕੇ ਦੇਖਦੇ ਹੁਣ, ਛੋਟੇ ਦਾ ਫੜ ਲਏ। ਆਹ ਚੈੱਕ, ਉਹ ਉਹ ਚੈੱਕ ਕਰੋ, ਉਹ ਚੈੱਕ। ਆਹ ਭੈੜਾ ਲੱਗਦਾ ਉਹ। ਓ ਆਹ ਚੈੱਕ ਕਰੋ ਯਾਰ।
ਰੁਕ ਜਾ ਉਂਗਲਾਂ।
ਓਏ ਹੋਏ, ਲੱਤ ਲੱਤ ਤੇ ਮਾਰੀ, ਬਚਤ ਰਹੀ।
ਇਹ ਫੜਿਆ ਨੀ ਜਾਣਾ ਪੁੱਤ।
ਫੜਾਂਗੇ, ਫੜਾਂਗੇ।
ਇਹ ਨਹੀਂ ਫੜੀਂਦਾ ਜਲਦੀ,
ਹੈ
ਫੜ ਲਾ ਤੂੰ ਤਾਂ ਆਪ ਦਾ।
ਇਹ ਨਹੀਂ ਫੜਿਆ ਜਾਂਦਾ ਹੈਗਾ।
ਮੈਂ ਮੰਜੇ ਤੇ
ਇੱਕ ਤਾਂ ਮਿੰਟ 'ਚ ਫੜ ਲੈਣਾ ਸੀਗਾ,
ਕਹਿੰਦੇ ਉਧਰ ਦੀ ਲੰਘ।
ਉਹ ਲੰਘ ਗਿਆ, ਬੜਾ ਤੇਜ਼ ਆ ਯਾਰ ਇਹ ਤਾਂ। ਇੱਧਰ ਦੀਆਂ ਲੰਘੇ ਫੇਰ।
ਉਧਰੋਂ ਨਿਕਲ ਗਿਆ।
ਉਹ ਦੇਖੀ, ਸੱਟ ਵਾਰ ਵਾਲੀ ਸੀ। ਹੌਲੀ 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 ਹੌਲੀ। ਮੁਰਗਾ ਤੇਜ਼ ਬਹੁਤ ਆ
ਇਹਨੂੰ ਫੜਦਾ ਨਹੀਂ ਪੁੱਤ, ਕੋਈ ਨਹੀਂ ਫੜਦਾ ਨੀ।
ਇਹ। ਉਹ ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ। ਉਹ ਆਹੋ ਚੋਬਰਾ, ਹਟ, ਛੱਡੀ ਨਾ, ਹਟ ਜਾ ਜੇ। ਦੇਖੀ ਇਹਦੀ ਆ, ਚੈੱਕ ਕਰੋ ਯਾਰ ਗਰਦਨ। ਕਿੰਨਾ ਕਿੰਨਾ ਕੁ ਪਿਆਰ ਹੋਏ ਚ ਹੈ।
ਹੈਗਾ ਗਾ ਤਿੰਨ ਚਾਰ ਕਿਲੋ ਦਾ।
ਤੇ ਆ ਪੈਰ ਚੈੱਕ ਕਰੋ ਯਾਰ ਇਹਦੇ, ਆ ਦੇਖੋ, ਕੀ ਕਹਿੰਦੇ ਇਹਨਾਂ ਨੂੰ?
ਲੜਾਈ ਵਾਲਾ ਮੁਰਗਾ ਹੈ।
ਲੜਾਈ ਵਾਲਾ। ਹਾਂ ਦੇਖੋ ਤੜਾ। ਹਾਏ, ਵੱਜੀ ਤਾਂ ਨਹੀਂ ਤੇਰੇ? ਇਹ ਠੀਕ। ਹਟ ਜਾ, ਮੈਂ ਫੜ ਕੇ ਦੇਖਾਂ। ਹਟ ਜਾ, ਹਟ ਜਾ, ਇੱਕ ਮਿੰਟ। ਚਾਰ ਬਈ, ਚਾਰ ਦਾ ਹੈਗਾ ਇਹ। ਵਜਨ ਕਿੰਨਾ ਇਹਦਾ?
ਵਜਨ ਕੀ ਪਤਾ ਪੁੱਤ ਸਾਨੂੰ।
ਤਿੰਨ ਚਾਰ ਕਿਲੋ ਦਾ ਹੋਊਗਾ।
ਚਾਰ ਦਾ ਤਾਂ ਹੈਗਾ ਇਹ। ਹਾਂ, ਇਹ ਕਦੇ ਲੜਾ ਕੇ ਨਹੀਂ ਦੇਖਿਆ?
ਇਹ ਮਾਰਦਾ ਚੱਕ ਕੇ, ਦੋ ਚ ਹੀ ਮਾਰਦਾ।
ਅੱਛਾ,
ਚਾਰ ਸੱਟਾਂ ਜਿੱਤ ਕੇ ਆਇਆ।
ਉਹ ਉਧਰ ਉਧਰ ਲੈ ਗਏ ਅਸੀਂ, ਦੋ ਚ ਹੀ ਠੋਕਦਾ ਕਿੱਲੀ।
ਚਾਰ। ਅੱਛਾ, ਦੋ ਚ ਹੀ ਠੋਕਦਾ ਕਹਿੰਦੇ ਕਿੱਲੀ ਦਾ ਇਹ ਹੈਗਾ ਦੀਂਦਾ।
ਆਦੇ ਵਿੱਚ ਉਹ ਹੈਗਾ, ਜਿੱਤ ਕੇ ਲਿਆਇਆ, ਉਹ ਹੈਗੀਆਂ ਫਰੋਟੀਆਂ ਜਿੱਤ ਕੇ ਉਹ
ਇੱਕ ਉਹਦੀ ਅੱਖ ਫੋੜਦੀ ਦੋਨਾਂ ਦੀ।
ਅੱਛਾ ਜੀ,
ਉਹ
ਅੰਦਰ ਪਈਆਂ ਸਾਡੇ।
ਲੋ ਜੀ।
ਇੱਕ ਦੂਜਾ ਲਾਲ ਮੁਰਗਾ ਕੋਨੀ ਸੀ, ਉਹਦੀ ਅੱਖ ਤੋੜਦੀ।
ਹੂੰ, ਅੱਛਾ, ਤੇਜ਼ ਆ ਫਿਰ ਤਾਂ।
ਆ ਤੇਜ਼ ਆ। ਆ ਚੀਜ਼ ਆ ਨਾ ਜਿਹੜੀ, ਆ ਚੀਜ਼ ਐਂ ਕਰਦਾ ਸਿੱਧੀ।
ਅੱਛਾ, ਹਾਂ,
ਲੜਦਾ ਦਿਖਾਉਂ ਤੈਨੂੰ ਤਾਂ ਇਹ ਮੁਰਗਾ ਛੱਡ ਕੇ ਵਿਖਾਵਾਂ ਤੈਨੂੰ ਲੜ।
ਦਿਖਾ ਦਿਓ।
ਪੰਜ ਜਿੱਤ ਕੇ ਲਿਆ ਸੀ ਇੱਕ ਜ਼ਿਮੀਂਦਾਰਾਂ ਨੂੰ।
ਅੱਛਾ, ਆਹ ਟਰੋਫੀ ਜਿੱਤੀ ਆ ਮੁਰਗੇ ਨੇ,
ਅਸੀਂ ਜੈਤੀ ਜ਼ਿਮੀਂਦਾਰ ਨੇ। ਮੈਂ ਕਿਹਾ ਸਾਡੇ ਤੇ ਕੋਠਾ ਵੀ ਸਾਡੇ ਉਹ ਵੀ ਖਰਾਬ ਹੋ ਜਾਣਗੀਆਂ। ਉਹ ਦਣਕਾ ਲੈ ਗਿਆ, ਤਿੰਨ ਚਾਰ ਦੇਤੀਆਂ ਦਣਕੇ ਨੂੰ।
ਆਹ ਜਿੱਤੀ ਹੈ ਜੀ
ਆ ਇੱਕ ਫਿਰ ਛੋਟੇ ਮੁੰਡੇ ਨੇ ਰੱਖ ਲਈ, ਕਹਿੰਦਾ ਨਾ ਆਪ ਰੱਖਾਂਗੇ ਤਾਂ ਅੰਦਰ ਰੱਖ ਦੇ ਫਰਿੱਜ 'ਚ।
ਆਹ ਮੁਰਗੇ ਨੇ। ਅੱਛਾ, ਆ ਲੋ,
ਹੂੰ।
ਨਹੀਂ ਹੈ।
ਜਿੱਤਿਆ ਹੋਇਆ ਨਾ ਮੁਰਗਾ।
ਫੜਿਆ ਅੱਜ, ਜਿੱਤਿਆ ਹੋਇਆ।
ਹਾਂ, ਜਿੱਤ ਕੇ ਆਇਆ। ਇਹ ਚਾਰ ਪੰਜ ਹੀ ਬਾਬਾ ਜੀ ਉਹ।
ਅੱਜ ਜੀ ਅਸੀਂ ਮੁਰਗੇ ਫੜ ਫੜ ਹੀ ਵੇਖਣੇ, ਨਾਲੇ ਤੁਹਾਨੂੰ ਦਿਖਾਉਣੇ ਆ। ਤੇ ਉਹ ਮੁਰਗਾ ਬਹੁਤ ਜ਼ਿਆਦਾ ਤੇਜ਼ ਸੀ, ਮਸਾਂ ਹੀ ਫੜਿਆ ਗਿਆ ਉਹ।
ਇੱਕ ਮੈਂ ਕੱਲ ਲਿਆਂਦਾ, ਉਹ ਛੋਟਾ ਬੱਚਾ ਹੀ ਹੈ।
ਅੱਛਾ
ਸਰਸੇ ਅੰਨੀ ਮੁਰਗੇ ਬੜੇ ਤਗੜੇ ਨੇ।
ਅੱਛਾ, ਉਹ ਮੈਂ ਵੀ ਰੱਖਣੇ ਆ, ਮੈਂ ਕਿਹੜੇ ਰੱਖਾਂ?
ਰੱਖ ਮੈਂ ਤੂੰ ਇਹ ਜਿਹਾ ਰੱਖ ਪੀਲੇ ਵਰਗਾ।
ਕਿਹਦੇ ਵਰਗਾ?
ਇੱਕ ਪੀਲਾ ਹੋ ਗਿਆ।
ਅੱਛਾ, ਉਹ ਮੈਂ ਲੜਾਈ ਵਾਸਤੇ ਰੱਖਣੇ, ਤਿਆਰ ਵਧੀਆ ਤਿਆਰ ਕਰਨੇ ਇਹਦੇ ਵਰਗੇ।
ਉਹ ਲੜਾਈ ਵਾਸਤੇ।
ਜਿਹੜਾ ਆਉਂਦਾ ਭੱਜਿਆ ਮੂਹਰੇ ਆਹਾ।
ਹਾਂ ਹਾਂ, ਇਹ ਦੋ ਗੇੜੀਆਂ ਚ ਖਵਾ ਦਿੰਦਾ ਗੇੜਾ।
ਅੱਛਾ ਅੱਛਾ ਜੀ,
ਹਾਂ, ਉਦਣ ਕੱਲ ਗਏ ਅਸੀਂ।
ਉਹਦੇ ਸੀ ਇਹੀ ਫੜਿਆ ਸੀ ਇਹਨੇ, ਫੜ ਲਿਆ। ਉਹ ਮੁਰਗਾ ਬੜਾ ਤੇਜ਼ ਸੀ ਸਾਡੇ ਭਾਈ ਨੇ, ਹੈ ਉਹ ਫੜ ਹੀ ਲੈਤਾ। ਬੜਾ ਥੱਕ ਗਿਆ ਵਿਚਾਰਾ ਹੈ।
ਬਸ ਸਾਡੇ ਚੱਲ ਪਏ।
ਚੱਲੀਏ। ਲੋਕਾਂ ਇਸ ਨੂੰ ਆਪਾਂ ਦਿਖਾਤੇ ਸਾਰੇ ਮੁਰਗੇ ਫੜ ਫੜ, ਕਹਿੰਦੇ ਫੜੇ ਨਹੀਂ ਜਾਂਦੇ, ਪਰ ਸਾਰੇ ਫੜ ਕੇ ਦਿਖਾਤੇ। ਤੇ ਆਪਾਂ ਕਿਹੜੇ ਰੱਖੀਏ ਇਹ ਵੀ ਦੱਸ ਦਿਓ, ਠੰਡ 'ਚ ਰੱਖਣੇ ਚਾਹੀਦੇ ਆਪਾਂ ਨੂੰ ਚੂਚੇ ਕਿ ਨਹੀਂ, ਇਹ ਦੱਸ ਦਿਓ। ਮੈਂ ਉਲਝਿਆ ਜਿਹਾ ਫਿਰਦਾਗਾ। ਤੇ ਚੰਗਾ ਜੀ, ਜੇਕਰ ਆਪਣੇ ਚੈਨਲ ਤੇ ਨਵਾਂ ਪਲੀਜ਼ ਕਰ ਦਿਓ ਸਬਸਕ੍ਰਾਈਬ, ਦੱਬ ਕੇ ਵੀਡੀਓ ਨੂੰ ਕਰਦੇ ਕਰੋ ਲਾਈਕ। ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਐਵੇਂ ਆਪਦੇ ਭਰਾ ਨੂੰ ਪਿਆਰ ਕਰਦੇ ਰਹੋ। ਚੰਗਾ ਜੀ, ਮਿਲਦੇ ਹੁਣ ਆਪਾਂ ਅਗਲੇ ਵਲੌਗ ਦੇ ਅੰਦਰ। ਬਾਏ।